ਆਹ ਜਿਹੜੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ, ਹਲਕਾ GURUHARSAHAI ਦੇ ਪਿੰਡ ਸ਼ਰੀਂਹ ਵਾਲਾ ਬਰਾੜ ਦੀ ਆ, ਜਿਸ ਪਿੰਡ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਘਰ ਨੂੰ ਬੀਤੀ ਰਾਤ ਅੱਗ ਲੱਗ ਜਾਂਦੀ ਹੈ। ਰਾਤ ਬਿਜਲੀ ਸਰਕਟ ਤੋਂ ਅੱਗ ਲੱਗਦੀ ਹੈ ਤੇ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ, ਇੱਥੋਂ ਤੱਕ ਕਿ ਛੱਤ ਵੀ ਸੜ ਕੇ ਸੁਆਹ ਹੋ ਜਾਂਦੀ। ਪਰਿਵਾਰਕ ਮੈਂਬਰ, ਘਰ ਦਾ ਮੁਖੀ ਘਰ ਵਿੱਚ ਨਹੀਂ ਸੀ ਤੇ ਮਾਤਾ ਜੀ ਨਾਲ ਗੁਆਂਢੀਆਂ ਦੇ ਘਰ ਸੌਂ ਗਏ ਵੀ ਇਕੱਲੇ ਘਰੇ ਨਹੀਂ ਸੌਵਾਂਗੇ, ਤੇ ਅਚਾਨਕ ਸਰਕਟ ਸ਼ਾਰਟ ਹੁੰਦਾ ਹੈ ਤੇ ਘਰ ਦੇ ਹਾਲਾਤ ਜਿਹੜੇ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ। ਸਭ ਤੋਂ ਪਹਿਲਾਂ ਹਾਲੇ ਵੀ ਅੱਗ ਜਿਹੜੀ ਆ ਧੁਖਦੀ ਦਿਖਾਈ ਦੇ ਰਹੀ ਹੈ। ਇਹ ਸਾਹਮਣੇ ਇੱਥੇ ਫਰਿੱਜ ਪਿਆ ਸੀ, ਫਰਿੱਜ ਤੋਂ ਸ਼ਾਰਟ ਸਰਕਟ ਹੋਇਆ, ਉਸ ਤੋਂ ਬਾਅਦ ਅੱਗ ਨੇ ਪੂਰੇ ਕਮਰੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਲਪੇਟ 'ਚ ਲੈਣ ਤੋਂ ਬਾਅਦ ਛੱਤ ਵੀ ਸੜ ਕੇ ਥੱਲੇ ਡਿੱਗ ਗਈ ਤੇ ਇੱਥੋਂ ਤੱਕ ਸਾਹਮਣੇ ਅਲਮਾਰੀ 'ਚ ਪਿਆ ਕੀਮਤੀ ਸਮਾਨ, ਅਲਮਾਰੀ ਵੀ ਸੜ ਗਈ। ਇੱਧਰ ਪੇਟੀਆਂ ਪਈਆਂ ਨੇ, ਪੇਟੀਆਂ ਵੀ ਸੜ ਗਈਆਂ, ਮੋਟਰਸਾਈਕਲ ਤੱਕ ਸੜ ਗਿਆ। ਅਜੇ ਵੀ ਆਟੇ ਵਾਲੀ ਮੱਟੀ ਦੇ ਵਿੱਚ ਅੱਗ ਧੁਖਦੀ ਦਿਖਾਈ ਦੇ ਰਹੀ ਹੈ। ਤਸਵੀਰਾਂ ਬੜੀਆਂ ਭਾਵੁਕ ਕਰਨ ਵਾਲੀਆਂ ਨੇ। ਮਾਹੌਲ ਪੂਰਾ ਇੱਥੇ ਗਮਗੀਨ ਹੈ, ਕਿਉਂਕਿ ਇੱਕ ਗਰੀਬ ਪਰਿਵਾਰ ਦਾ ਆਸ਼ਿਆਨਾ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਗਿਆ ਹੈ। ਮੰਜੇ ਤੱਕ, ਆ ਮੰਜਾ ਇੱਕ ਇੱਥੇ ਪਿਆ, ਸਾਰੇ ਮੰਜੇ, ਮੋਟਰਸਾਈਕਲ ਪਿਆ, ਇਹ ਦੇਖ ਲਓ ਮੋਟਰਸਾਈਕਲ ਹੈ, ਮੋਟਰਸਾਈਕਲ ਵੀ ਪੂਰਾ ਸੜ ਕੇ ਸੁਆਹ ਹੋ ਗਿਆ, ਟਾਇਰ ਵੀ ਸੜ ਗਏ, ਪੂਰਾ ਮੋਟਰਸਾਈਕਲ ਕਬਾੜ ਹੋ ਗਿਆ। ਛੱਤ ਦੇ ਹਾਲਾਤ ਤੁਸੀਂ ਦੇਖੋ, ਬਾਲੇ ਸੜਨ ਤੋਂ ਬਾਅਦ ਉਸ ਤੋਂ ਬਾਅਦ ਛੱਤ ਕਿਵੇਂ ਡਿੱਗੀ ਤੇ ਬਾਲੇ ਥੱਲੇ ਪਏ ਹੋਏ ਸੜੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ। ਇੱਕ ਅਲਮਾਰੀ ਜਿਹਦੇ 'ਚ ਸਮਾਨ ਸੀ ਕੀਮਤੀ, ਪੱਖੇ ਤੱਕ, ਫਰਿੱਜ ਤੱਕ, ਕੋਈ ਚੀਜ਼ ਜਿਹੜੀ ਆ ਘਰ ਦੇ ਵਿੱਚ ਬਚੀ ਨਹੀਂ ਸੀ। ਥੋੜਾ ਬਹੁਤਾ ਨਰੇਗਾ ਮਜ਼ਦੂਰ ਵੀ ਨੇ, ਕੁਝ ਪੈਸੇ ਵੀ ਨਗਦੀ ਵੀ ਦੱਸੀ ਜਾ ਰਹੀ ਹੈ। ਪਰਿਵਾਰਕ ਮੈਂਬਰ ਵੀ ਨੇ, ਪਿੰਡ ਵਾਲੇ ਲੋਕ ਵੀ ਮੌਜੂਦ ਨੇ, ਰਿਸ਼ਤੇਦਾਰ ਸਾਰੇ ਇੱਥੇ ਪਹੁੰਚ ਰਹੇ ਹੈਗੇ ਆ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰ ਲੈਣ। ਮਾਤਾ, ਕੀ ਨਾਮ ਆ ਤੁਹਾਡਾ?
ਰਾਜ।
ਅਹ ਕੀ ਗੱਲ ਹੋਈ ਹੈ ਸਾਰੀ?
ਜੀ, ਵੀ ਅੱਗ ਲੱਗ ਗਈ ਸੀ।
ਹੂੰ।
ਆ ਮੈਂ ਗੁਆਂਢੀਆਂ ਘਰੇ ਗਈ, ਚਲੀ ਪੈ ਗਈ ਸਾਂ।
ਅੱਛਾ।
ਘਰੇ ਆਪ ਆਈ ਨਹੀਂ ਦੇ।
ਆਪ ਘਰੇ ਨਹੀਂ ਹੈਗੇ ਸੀ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨਿਸ਼ਾਨ ਜੀ ਤਾਂ ਬਹੁਤ ਪੈ ਗਿਆ ਹੋ ਗਿਆ।
ਅੱਛਾ, ਕੋਈ ਨਗਦੀ ਵੀ ਸੀ?
ਹਾਂਜੀ।
ਅੱਛਾ, ਫਰਿੱਜ ਸੜੀ ਵੀ ਹੈ, ਮੋਟਰਸਾਈਕਲ ਸੜਿਆ?
ਹਾਂ, ਸੜਿਆ ਮੋਟਰਸਾਈਕਲ, ਫਰਿੱਜ ਸੜੀ, ਕੁਛ ਬ੍ਰੈਡ ਬੈੱਡ ਵੀ ਸਾਰਾ ਕੁਛ ਖਰਾਬ ਹੋ ਗਿਆ। ਕੁਛ ਨਹੀਂ ਰਹਿ ਗਿਆ।
ਕੁਛ ਨਹੀਂ ਰਹਿ ਗਿਆ। ਤੇ ਭਾਈ ਸਾਹਿਬ ਕਿੱਧਰ ਨੇ ਆਪ?
ਉਹ ਮੋਗੇ ਗਏ ਸੀ। ਤੇ ਲੱਗਿਆ ਹਾਂ, ਆ ਰਹੇ।
ਅੱਛਾ, ਆ ਰਹੇ ਨੇ? ਆ ਰਹੇ ਨੇ। ਉਹ ਰਿਸ਼ਤੇਦਾਰ ਵਗੈਰਾ ਆਏ ਸੀ? ਪਤਾ ਕਿਵੇਂ ਲੱਗਿਆ ਸਵੇ- ਰਾਤ ਜਦੋਂ ਅੱਗ ਲੱਗੀ?
ਆਂਢ ਗੁਆਂਢ ਨੇ ਵੇਖਿਆ ਕਿਤੇ ਬਾਤ ਉੱਠਿਆ, ਹਾਂ, ਉਹਨਾਂ ਰੌਲਾ ਪਾਇਆ ਫਿਰ।
ਵੀ ਅੱਗ ਬਲ ਰਹੀ ਹੈ। ਹੂੰ, ਰੌਲਾ। ਕਿੰਨੇ ਕੁ ਵਜੇ ਅੱਗ ਤੇ ਕਾਬੂ ਪਾਇਆ ਗਿਆ ਕਿ ਸੜ ਗਿਆ ਸੀ ਉਸ ਸਮੇਂ ਸਾਰਾ?
ਸਾਰੇ ਸੜ ਗਏ, ਇੱਕ ਵਜੇ ਅਸੀਂ ਉੱਠੇ ਹਾਂ।
ਇੱਕ ਵਜੇ। ਹੂੰ।
ਦੋ ਵੱਜ ਗਏ ਅੱਗ ਉੱਗ ਬੁਝਾਉਂਦੇ ਰਿਸ਼ਤੇਦਾਰ ਸਾਰੇ।
ਹੂੰ।
ਬਿਲਕੁਲ ਜੀ, ਰਾਤ ਦਾ ਜਿਹੜੀ ਤਸਵੀਰ ਸੀ ਬੜੀ ਭਾਵੁਕ ਕਰਨ ਵਾਲੀ ਸੀ। ਪਿੰਡ ਵਾਸੀ ਹੋਰ ਵੀ ਮੌਜੂਦ ਹੈਗੇ ਆ। ਕਿੰਨਾ ਕੁ ਸਮਾਨ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਅਸੀਂ ਇਹ ਕਹਿੰਦੇ ਵੀ ਜੇ ਵੇਖੀਏ ਤਾਂ ਸਾਰਾ ਹੀ ਨੁਕਸਾਨ ਹੋ ਗਿਆ ਜੀ। ਇਹਨਾਂ ਦੇ ਤਨ ਦੇ ਕੱਪੜੇ ਜਿਹੜੇ ਗਲ ਦੇ ਵਿੱਚ ਨੇ, ਉਹ ਹੀ ਰਹਿ ਗਏ ਨੇ, ਹੋਰ ਤਾਂ ਇਹਨਾਂ ਦੇ ਘਰੇ ਕੋਈ ਚੀਜ਼ ਵੇਖਣ ਨੂੰ ਰਹਿ ਨਹੀਂ ਗਈ ਜੀ।
ਹੂੰ
ਆ ਬਾਕੀ ਮੀਡੀਆ ਦੇ ਸਾਹਮਣੇ ਜੋ ਹੈ ਪਿਆ ਉਹ ਸਾਹਮਣੇ ਹੈ ਜੀ। ਇੰਨੀਆਂ ਗੱਲਾਂ ਕਰਦਾ ਮੈਂ ਖਿਮਾ ਇਜਾਜ਼ਤ।
ਅ, ਹੋਰ ਵੀ ਪਿੰਡ ਵਾਸੀ ਮੌਜੂਦ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਬਾਈ ਹੋਰੀ ਨੇ। ਵੀਰੇ, ਅ, ਗਰੀਬ ਪਰਿਵਾਰ ਸੀ ਨਾ, ਹਾਲਾਤ ਪਹਿਲਾਂ ਵੀ ਪਲਸਤਰ ਤੱਕ ਨਹੀਂ ਹੋਇਆ ਸੀ।
ਹਾਂਜੀ, ਬਹੁਤ ਜ਼ਿਆਦਾ ਪਹਿਲਾਂ ਵੀ। ਹਾਂਜੀ, ਪਲਸਤਰ ਤੱਕ ਨਹੀਂ ਹੋਇਆ ਜੀ, ਕੁਝ ਵੀ ਹੈ ਨਹੀਂ ਘਰੇ, ਬਸ ਕੱਲਾ ਆਪਣਾ ਕਮਾਉਂਦੇ ਆ ਤੇ ਖਾਂਦੇ, ਕੱਲੀ ਰੋਟੀ ਕਮਾਉਂਦੇ ਆ ਖਾਂਦੇ ਆ ਦੋਨੋਂ ਜੀ। ਬਿਰਧ ਆ, ਬੇਟਾ ਵੀ ਹੈ ਨਹੀਂ, ਇੱਕ ਬੇਟੀ ਆ, ਉਹਦੇ ਵਿਆਹ ਕਰਦਾ, ਉਹ ਆਪਦੇ ਘਰੇ ਆ। ਠੀਕ ਹੈ ਜੀ, ਦੋਨੋਂ ਜੀ ਬਿਰਧ ਹੈਗੇ ਆ, ਦੋਨੇ ਆਪਦਾ ਟਾਈਮ ਪਾਸ ਕਰਦੇ, ਨਰੇਗਾ ਮਜ਼ਦੂਰੀ ਜਾ ਕੇ ਉਹਦੇ ਨਾਲ ਕਰਦੇ ਆ, ਟਾਈਮ ਪਾਸ ਕਰਦੇ ਆ। ਘਰ ਦੇ ਵਿੱਚ ਤੁਸੀਂ ਹਾਲਾਤ ਦੇਖ ਹੀ ਰਹੇ ਆ ਕਿ ਕਿੰਨੀ ਕੁ ਜਗ੍ਹਾ, ਕਿ ਥੋੜ੍ਹਾ ਜਿਹਾ ਛੱਤ ਵੀ ਜਿਹੜੀ ਡਿੱਗ ਚੁੱਕੀ ਆ, ਕੁਝ ਵੀ ਹੈ ਨਹੀਂ ਘਰ ਦੇ ਵਿੱਚ। ਜਿੰਨਾ ਕੁਝ ਸੀਗਾ, ਇੱਕ ਛੋਟੀ ਜਿਹੀ ਬਾਈਕ ਸੀ, ਉਹ ਵੀ ਸੜ ਕੇ ਸਵਾਹ ਹੋ ਗਈ ਆ।
ਹੂੰ
ਘਰ ਦੇ ਵਿੱਚ ਮੰਜੇ ਬਿਸਤਰੇ ਜੋ ਵੀ, ਇੱਕ ਹੀ ਰੂਮ ਆ ਹੁਣ, ਇੱਕ ਦੇ ਵਿੱਚ ਹੀ ਪਿਆ ਸੀ।
ਆਟਾ ਤੱਕ ਸੜਿਆ ਪਿਆ।
ਹਾਂਜੀ, ਆਟਾ ਤੱਕ ਕੁਝ ਵੀ, ਇੱਕ ਭਾਂਡਾ ਵੀ ਤੁਸੀਂ ਦੇਖ ਸਕਦੇ, ਇੱਕ ਕੌਲੀ ਵੀ, ਚਮਚਾ ਵੀ ਨਹੀਂ ਬਚਿਆ।
ਹੂੰ
ਜਿਹੜੇ ਤਨ ਤੇ ਕੱਪੜੇ ਪਏ ਆ ਇਕੱਲੇ ਉਹੀ ਆ ਜੀ। ਤੇ ਅਸੀਂ ਹੈਲਪ ਦੀ ਕਹਿੰਦੇ ਆ, ਜਿੱਥੋਂ ਤੱਕ ਵੀ ਸਾਡੀ ਇਹ ਨਿਊਜ਼ ਜਾਂਦੀ ਆ, ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲੇ, ਇਹਨਾਂ ਦੀ ਕੋਈ ਮਦਦ ਕੀਤੀ ਜਾਵੇ।
ਬਿਲਕੁਲ ਵੀ ਸਮਾਜ ਸੇਵੀਆਂ ਵੱਲੇ ਅਪੀਲ ਹੈ। ਨੰਬਰ ਵਾਈ ਬੋਲਦੇ ਆ, ਪਰਿਵਾਰ ਦਾ ਕੋਈ ਹੈਗਾ ਜਾਂ ਆਪਣਾ ਬੋਲਦੇ ਹੋ ਜਿਹੜਾ ਸੰਪਰਕ ਕਰ ਲੈਣ ਲੋਕ।
ਹਾਂਜੀ, ਅਪੀਲ ਹੈ ਜੀ। ਹਾਂਜੀ, ਮੈਂ ਆਪਣਾ ਨੰਬਰ ਬੋਲ ਦਿੰਦਾ ਜੀ, ਪਚਾਨਵੇਂ ਨੌ ਸੌ ਛੱਬੀ ਅਠੱਤੀ ਸੱਤ ਸੌ ਦਸ, ਪਚਾਨਵੇਂ ਨੌ ਸੌ ਛੱਬੀ ਅਠੱਤੀ ਸੱਤ ਸੌ ਦਸ।
ਹਾਂਜੀ, ਠੀਕ ਹੈ। ਪਰਿਵਾਰ ਦਾ ਨੰਬਰ ਹੈ ਕੋਈ?
ਹਾਂਜੀ, ਉਹ ਤੁਸੀਂ ਦੇ ਦਿਓ ਜੀ ਆਪਣਾ ਨੰਬਰ।
ਹਾਂ, ਨੰਬਰ। ਹਾਂਜੀ ਹਾਂਜੀ ਭੈਣੇ, ਬੋਲ ਦੋ ਨੰਬਰ, ਬੋਲ ਦੋ।
ਸਤਾਨਵੇਂ ਅੱਠ ਸੌ ਦਸ ਤੀਹ ਇੱਕ ਸੌ ਅਠਾਰਾਂ।
ਤੁਹਾਡੇ ਮਾਤਾ ਜੀ ਨੇ ਪੇਕਾ ਘਰ ਹੈ?
ਹਾਂਜੀ। ਹਾਂਜੀ।
ਹਾਂ, ਬੋਲੋ ਨੰਬਰ ਦੁਬਾਰਾ ਬੋਲੋ।
ਸਤਾਨਵੇਂ ਅੱਠ ਸੌ ਦਸ ਤੀਹ ਇੱਕ ਸੌ ਅਠਾਰਾਂ।
ਲਓ ਜੀ, ਨੰਬਰ ਜਿਹੜੇ ਆ ਅਸੀਂ ਸਕਰੀਨ ਤੇ ਵੀ ਦੇ ਦਿੰਦੇ ਆ। ਹਾਲਾਤ ਤੁਸੀਂ ਦੇਖ ਲਓ, ਘਰ ਦੇ ਪਹਿਲਾਂ ਵੀ ਕੋਈ ਇੰਨੇ ਬਿਹਤਰ ਨਹੀਂ ਸਨ, ਕਿਉਂਕਿ ਪਲਸਤਰ ਤੱਕ ਨਹੀਂ ਹੋਇਆ ਸੀ, ਇੱਕ ਆਰਜੀ ਫਿਟਿੰਗ ਕੀਤੀ ਹੋਈ ਸੀ। ਸਮਾਨ ਸੀ ਘਰ ਦੇ ਵਿੱਚ ਸੜ ਕੇ ਸੁਆਹ ਹੋ ਗਿਆ। ਨੰਬਰ ਅਸੀਂ ਪਰਿਵਾਰ ਦਾ ਦੇ ਚੁੱਕਿਆ। ਜੋ ਦਾਨੀ ਸੱਜਣ ਇਸ ਪਰਿਵਾਰ ਦੀ ਛੱਤ ਦੁਬਾਰਾ ਪਾਉਣਾ ਚਾਹੁੰਦੇ ਨੇ, ਇਸ ਪਰਿਵਾਰ ਦੀ ਮਦਦ ਕਰਨੀ, ਸਿਰਫ ਜਿਹੜੇ ਕੱਪੜੇ ਉਹਨਾਂ ਨੇ ਪਾਏ ਹੋਏ ਆ ਉਹੀ ਕੱਪੜੇ ਬਚੇ ਆ। ਆਟਾ ਤੱਕ ਹੁਣ ਵੀ ਮੈਂ ਦਿਖਾ ਦਿੰਦਾ ਤਸਵੀਰ, ਧੁਖਦਾ ਹੋਇਆ ਭੱਠੀ ਦੇ ਵਿੱਚ ਆਟਾ ਵੀ ਹੁਣ ਦਿਖਾਈ ਦੇ ਰਿਹਾ, ਆਟਾ ਤੱਕ ਸੜ ਕੇ ਸੁਆਹ ਹੋ ਗਿਆ। ਅੰਮ੍ਰਿਤਪਾਲ ਦੀ ਆਟੇ ਵਾਲੀ ਕਹਾਣੀ ਸ਼ੁਰੂ ਹੋਈ ਸੀ, ਉਸ ਤੋਂ ਬਾਅਦ ਕਈ ਪਰਿਵਾਰ ਇਹ ਜਿਹੇ ਨੇ ਜਿਹੜੇ ਅੱਜ ਵੀ ਆਟੇ ਤੋਂ ਮੁਹਤਾਜ ਨੇ, ਤੇ ਇਸ ਪਰਿਵਾਰ ਦਾ ਆਟਾ ਵੀ ਚੱਲਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ। ਪਰਿਵਾਰ ਦੀ ਛੱਤ ਡਿੱਗੀ ਹੋਈ, ਅੱਗ ਲੱਗਦੀ ਆ, ਸ਼ਾਰਟ ਸਰਕਟ ਹੁੰਦਾ ਹੈ। ਪਿੰਡ ਵਾਸੀ ਮੌਜੂਦ ਹੈਗੇ ਆ, ਸਾਰੀ ਤਸਵੀਰ ਇੱਧਰ ਦੀ ਵੀ ਦਿਖਾ ਦਿੰਦੇ ਆ। ਪੂਰਾ ਮਾਹੌਲ ਜਿਹੜਾ ਭਾਵੁਕ ਕਰਨ ਵਾਲਾ ਬਣਿਆ ਹੋਇਆ। ਕਿਸੇ ਘਰ ਦਾ ਆਸ਼ਿਆਨਾ ਜਿਹੜਾ, ਕਿਸੇ ਘਰ ਦੀ ਛੱਤ ਜਿਹੜੀ ਹੈ ਉਹ ਸੜ ਜਾਏ, ਉਹ ਮਕਾਨ ਸੜ ਜਾਏ, ਉਸ ਘਰ ਦੇ ਵਿੱਚ ਪਿਆ ਸਮਾਨ ਸੜ ਜਾਵੇ, ਉਸ ਪਰਿਵਾਰ ਤੇ ਕੀ ਬੀਤੀ ਹੋਊਗੀ ਇਹ ਨਹੀਂ ਕਿਹਾ ਜਾ ਸਕਦਾ। ਪਰ ਦੂਸਰੇ ਪਾਸੇ ਮਦਦ ਦੀ ਜਿਹੜੀ ਗੁਹਾਰ ਹੈਗੀ ਅਸੀਂ ਵੀ ਲਾਉਂਦੇ ਹੈਗੇ ਹਾਂ GURUHARSAHAI LIVE ਦੇ ਜ਼ਰੀਏ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿੰਨੇ ਸਮਾਜ ਸੇਵੀ ਦੋਸਤ, ਯਾਰ, ਮਿੱਤਰ ਇਸ ਵੀਡੀਓ ਨੂੰ ਦੇਖ ਰਹੇ ਹੋ, ਜ਼ਿਆਦਾ ਨਹੀਂ ਮਦਦ ਨਹੀਂ ਕਰ ਸਕਦੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕੋਈ ਨਾ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਜਾ ਸਕੇ ਤੇ ਇਸ ਪਰਿਵਾਰ ਦੀ ਦੁਬਾਰਾ ਛੱਤ ਪੈ ਸਕੇ, ਇਸ ਪਰਿਵਾਰ ਦੇ ਵਿੱਚ ਦਾਣਾ, ਆਟਾ ਜਾਂ ਜੋ ਵੀ ਪਾਉਣ ਵਾਲੇ ਵਸਤਰ ਉਹ ਪਹੁੰਚ ਜਾਣ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਪਿੰਡ ਸ਼ਰੀਂਹ ਵਾਲਾ ਬਰਾੜ, ਹਲਕਾ ਗੁਰੂ ਹਰਸਹਾਇ।